ਹਾਂਜੀ, ਨੌਵੀਂ ਜਮਾਤ ਦੇ ਪਿਆਰੇ ਵਿਦਿਆਰਥੀਓ, ਬੇਟਾ ਅੱਜ ਆਪਾਂ ਫਿਫਥ ਸ਼ੀਟ ਦਾ ਸੋਲਿਊਸ਼ਨ ਦੇਖਾਂਗੇ। ਪਹਿਲੀਆਂ ਚਾਰ ਸ਼ੀਟਾਂ ਤੁਸੀਂ ਨੇ ਸੋਲਿਊਸ਼ਨ ਦੇਖ ਲਏ, ਦੋ ਟੈਸਟ ਵੀ ਦੇ ਲਏ, ਸਾਨੂੰ ਪਤਾ ਤਾਂ ਲੱਗ ਹੀ ਗਿਆ ਵੀ ਕਿੱਦਾਂ ਦਾ ਸਿਸਟਮ ਹੈ, ਕਿੱਦਾਂ ਪੇਪਰ ਆਉਣਾ। ਅਤੇ ਇਸ ਪੇਪਰ ਦੇ ਵਿੱਚ ਇਹ ਜ਼ਰੂਰ ਇੱਕ ਗੱਲ ਹੈ ਵੀ ਵੈਸੇ ਤਾਂ ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ, ਜਿਹੜੇ ਬੱਚੇ ਨੇ ਵਧੀਆ ਨੰਬਰ ਲੈਣੇ ਨੇ, ਚੰਗੀ ਤਰ੍ਹਾਂ ਸਮਝਣਾ, ਉਹ ਇਹਨਾਂ ਲੋਅਰ ਕਲਾਸਿਸ ਦੀ ਵੀਡੀਓ ਜਦੋਂ ਵੀ ਮੈਥ ਦੇ ਵਿੱਚ ਟਾਈਮ ਲੱਗਦਾ ਤਾਂ ਜ਼ਰੂਰ ਦੇਖਣਾ, ਕਿਉਂਕਿ ਸੱਤਵੀਂ ਅੱਠਵੀਂ ਦੇ ਵਿੱਚ ਇਹੀ ਲਾਭ ਹਾਨੀਆਂ ਵਾਲੇ ਸਵਾਲ ਦੁਬਾਰਾ ਨੇ ਤੁਹਾਨੂੰ ਪਰਸੈਂਟੇਜ ਵਾਲੇ, ਤੁਹਾਡੀ ਤਿਆਰੀ ਬੜੀ ਵਧੀਆ ਹੋ ਜਾਣੀ ਹੈ ਜੇ ਤੁਸੀਂ ਉਹ ਪੇਪਰ ਦੇਖ ਲੈਂਦੇ ਹੋ। ਤਾਂ ਜ਼ਰੂਰ ਤੁਸੀਂ ਗੱਲ ਮੰਨਣੀ ਹੈ ਅਤੇ ਦੇਖਣਾ। ਪਹਿਲਾ ਹੀ ਸਵਾਲ ਹੈ, ਤੀਹ percent of one point seven kilometre. Of ਦਾ ਮਤਲਬ ਹੁੰਦਾ ਦਾ, ਪੰਜਾਬੀ 'ਚ ਦਾ ਦਾ ਮਤਲਬ ਹੁੰਦਾ ਗੁਣਾ। ਤੀਹ ਪਰਸੈਂਟ ਕਾਹਦਾ? ਇੱਕ ਪੁਆਇੰਟ ਸੱਤ ਕਿਲੋਮੀਟਰ ਦਾ, ਇੱਕ ਪੁਆਇੰਟ ਸੱਤ ਕਿਲੋਮੀਟਰ। ਪਰ ਆਪਸ਼ਨਾਂ 'ਚ ਦੇਖੋ ਸਾਰੇ ਮੀਟਰ ਨੇ, ਤਾਂ ਕਿਲੋਮੀਟਰ ਦੇ ਵਿੱਚ ਕਿੰਨੇ ਮੀਟਰ ਹੁੰਦੇ? ਹਜ਼ਾਰ। ਤਾਂ ਇੱਕ ਪੁਆਇੰਟ ਸੱਤ 'ਚ ਕਿੰਨੇ ਮੀਟਰ ਹੋਣਗੇ? ਸਤਾਰਾਂ ਸੌ। ਤਾਂ ਸਤਾਰਾਂ ਸੌ ਦਾ ਤੀਹ ਪਰਸੈਂਟ ਤੀਹ। ਜਦੋਂ ਬੇਟਾ ਪਰਸੈਂਟ ਲੱਗਿਆ ਹੋਇਆ ਅਤੇ ਆਪਾਂ ਨੇ ਪਰਸੈਂਟ ਹਟਾਉਣਾ ਤਾਂ ਭਾਗ ਕਰ ਦੇਣਾ ਕਿਹਦੇ ਨਾਲ? ਸੌ ਨਾਲ। ਅਤੇ ਜੇ ਪਰਸੈਂਟ ਲਾਉਣਾ ਤਾਂ ਆਪਾਂ ਨੇ ਗੁਣਾ ਕਰ ਦੇਣਾ ਸੌ ਨਾਲ। ਬਸ ਇਹ ਗੱਲ ਤੁਸੀਂ ਬੜੀ ਜਲਦੀ ਸਮਝ ਲਓਗੇ ਤਾਂ ਬੜਾ ਫਾਇਦਾ, ਨਹੀਂ ਸਮਝੋਗੇ ਦੇਖੋ ਉਨਾ ਹੀ ਲੋਸ ਹੈ। ਜ਼ੀਰੋ ਜ਼ੀਰੋ ਕੱਟ ਗਈਆਂ, ਸਤਾਰਾਂ ਤੀਹ ਇਕਵੰਜਾ, ਨਾਲ ਲੱਗ ਗਈ ਜ਼ੀਰੋ, ਕਿਉਂਕਿ ਮੀਟਰਾਂ 'ਚ ਸੀ ਤਾਂ ਇਹ ਵੀ ਮੀਟਰਾਂ 'ਚ ਹੀ ਆਊਗਾ, ਪੰਜ ਸੌ ਦਸ ਮੀਟਰ। ਪਾ ਪਹਿਲੀ ਆਪਸ਼ਨ ਤੁਹਾਡਾ ਕੀ ਹੈ? ਬਿਲਕੁਲ ਠੀਕ ਆਨਸਰ। ਪੰਤਾਲੀ ਸੌ ਨੌ ਹਜ਼ਾਰ ਦਾ ਕਿੰਨੇ ਪਰਸੈਂਟ ਹੈ? Forty five hundred is ninety hundred. ਤਾਂ ਪੰਤਾਲੀ ਸੌ ਕਿੰਨਿਆਂ ਚੋਂ? ਨੌ ਹਜ਼ਾਰ ਚੋਂ। ਕਿੰਨਿਆਂ ਚੋਂ ਪੁੱਛਿਆ, ਪਰਸੈਂਟੇਜ ਲਾਉਣੀ ਹੈ ਤਾਂ ਗੁਣਾ ਕਰ ਦਿਓ ਕਿੰਨੇ ਨਾਲ? ਸੌ ਨਾਲ। ਜ਼ੀਰੋ ਨਾਲ ਜ਼ੀਰੋ ਕੱਢ ਕੇ ਜ਼ੀਰੋ ਨਾਲ ਜ਼ੀਰੋ, ਪੰਤਾਲੀ ਇੱਕ ਪੰਤਾਲੀ, ਪੰਤਾਲੀ ਦੂਣਾ ਨੱਬੇ, ਦੋ ਏਕਮ ਦੋ, ਪੰਜਾਹ ਦੂਣੀ ਸੌ। ਤਾਂ ਕਿੰਨੇ ਪਰਸੈਂਟ ਹੈ? ਪੰਜਾਹ ਪਰਸੈਂਟ। ਤਾਂ ਪੰਜਾਹ ਪਰਸੈਂਟ ਜਿੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ ਤੁਹਾਡਾ ਟਿਕ ਲਾ ਦਿਓ। ਹਾਲਾਂਕਿ ਇੱਥੇ ਇਹਨਾਂ ਨੇ ਪਰਸੈਂਟ ਨਹੀਂ ਲਾਇਆ, ਲਾਉਣਾ ਬਣਦਾ ਸੀ, ਠੀਕ ਹੈ। ਉੱਪਰ ਲਿਖਿਆ ਹੋਇਆ ਕਿੰਨੇ ਪ੍ਰਤੀਸ਼ਤ ਹੈ। Convert ratio three over eight, three over eight ਦਾ ਮਤਲਬ ਤਿੰਨ ਬਟੇ ਅੱਠ ਦਾ ਪ੍ਰਤੀਸ਼ਤ ਰੂਪ। ਪ੍ਰਤੀਸ਼ਤ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿੰਨਾ ਗੁਣਾ ਕਰਨੀ ਹੈ? ਸੌ ਨਾਲ। ਸੌ ਨਾਲ ਗੁਣਾ ਕਰ ਦਿਓ, ਤੁਹਾਡਾ ਆਨਸਰ ਆ ਜਾਣਾ। ਕਿੰਨਾ ਬਣ ਜੂ? ਤਿੰਨ ਸੌ ਬਟੇ ਅੱਠ। ਜੇ ਕੁਛ ਘਟਦਾ ਤਾਂ ਘਟਾ ਵੀ ਸਕਦੇ ਹੋ, ਕੱਟ ਕੇ ਆ ਜਾਂਦਾ ਪਝੱਤਰ ਬਟੇ ਦੋ, ਚਾਰ 'ਤੇ ਵੰਡਿਆ ਜਾਂਦਾ, ਦੋ ਉਰੇ ਆ ਗਿਆ ਪਝੱਤਰ, ਪਝੱਤਰ ਨੂੰ ਦੋ 'ਤੇ ਵੰਡੀਏ ਕਿੰਨਾ ਆ ਜਾਂਦਾ? ਸੈਂਤੀ ਪੁਆਇੰਟ ਪੰਜ।
ਨਾਲ ਪ੍ਰਤੀਸ਼ਤ ਲਾਉਣੀ ਲਾਉਣਾ ਹੈ। ਤਾਂ ਕਿਹੜੀ ਆਪਸ਼ਨ ਹੈ ਤੁਹਾਡੀ? Second option. The percent that represent the unshaded, ਬਿਨ ਰੰਗਿਆ ਖੇਤਰ ਦੱਸਣਾ ਕਿੰਨੇ ਪਰਸੈਂਟ ਹੈ। ਪਰਸੈਂਟ ਮਤਲਬ ਸੌ ਚੋਂ। ਤਾਂ ਇਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਵੀ ਡੱਬੀਆਂ ਕਿੰਨੀਆਂ ਨੇ ਆਪਣੀਆਂ ਉਰੇ, ਸੌ ਡੱਬੀ ਹੈ। ਆਪਾਂ ਗਿਣ ਵੀ ਸਕਦੇ ਹਾਂ, ਇਸ ਲੋਟ ਗਿਣੋਗੇ ਤਾਂ ਦਸ ਡੱਬੀਆਂ ਨੇ, ਇਸ ਲੋਟ ਗਿਣੋਗੇ ਤਾਂ ਵੀ ਦਸ ਡੱਬੀ ਹੈ। ਤਾਂ ਟੋਟਲ ਡੱਬੀਆਂ ਕਿੰਨੀਆਂ ਹੋ ਗਈਆਂ? ਦਸ ਗੁਣਾ ਦਸ ਬਰਾਬਰ ਹੈ ਸੌ ਡੱਬੀ ਹੈ। ਇਹ ਹੋ ਗਿਆ ਟੋਟਲ ਬਾਕਸਿਸ। ਕੋਈ ਦਸ ਇਸ ਲੋਟ ਨੇ, ਦਸ ਹੀ ਇਸ ਲੋਟ ਨੇ। ਹੁਣ ਆਪਾਂ ਤੋਂ ਪੁੱਛਿਆ ਅਨਸ਼ੇਡਡ, ਬਿਨ ਰੰਗੇ, ਤਾਂ ਬਿਨ ਰੰਗੇ ਕਿੰਨੇ ਨੇ? ਜੇ ਗਿਣਨ ਲੱਗੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ ਅੰਦਰਲੇ ਪਾਸੇ ਨੇ, ਤੁਸੀਂ ਕਾਊਂਟ ਕਰਕੇ ਦੇਖ ਸਕਦੇ ਹੋ। ਇਸ ਤਰ੍ਹਾਂ ਜੇ ਬਾਹਰਲੇ ਪਾਸੇ ਕਾਊਂਟ ਕਰੋਗੇ ਤਾਂ ਇਹ ਕਿੰਨੇ ਨੇ? ਅਠਾਈ ਨੇ। ਤਾਂ ਬਾਰਾਂ ਤੇ ਅਠਾਈ ਕਿੰਨੇ ਹੋ ਗਏ? ਚਾਲੀ ਬਾਕਸ ਨੇ ਜਿਹੜੇ ਨਹੀਂ ਰੰਗ ਕੀਤੇ। ਤਾਂ ਚਾਲੀ ਬਟੇ ਸੌ ਕਿੰਨਾ ਹੋ ਗਿਆ? ਚਾਲੀ ਪਰਸੈਂਟ। ਵੈਸੇ ਵੀ ਸੌ ਚੋਂ ਚਾਲੀ ਇਹ ਸਿੱਧਾ ਵੀ ਲਿਖ ਸਕਦਾ ਚਾਲੀ ਪਰਸੈਂਟ। ਡੱਬੀਆਂ ਕਾਊਂਟ ਕਰਨੀਆਂ ਬਸ, ਕੁਛ ਵੀ ਨਹੀਂ ਜਿਨ੍ਹਾਂ 'ਚ ਰੰਗ ਨਹੀਂ ਕੀਤਾ ਹੋਇਆ। ਅਗਲੇ ਸਵਾਲ 'ਚ ਧਿਆਨ ਦੇਣਾ, ਅੰਗਰੇਜ਼ੀ ਮੀਡੀਅਮ ਤੇ ਪੰਜਾਬੀ ਮੀਡੀਅਮ 'ਚ ਰਕਮ 'ਚ ਥੋੜ੍ਹਾ ਫਰਕ ਹੈ। ਇੱਥੇ ਸੱਤ ਬਟੇ ਤਿੰਨ ਪਰਸੈਂਟ ਲਿਖਿਆ, ਇੱਥੇ ਸੱਤ ਪਰਸੈਂਟ ਲਿਖਿਆ। ਸੋ ਪੰਜਾਬੀ ਮੀਡੀਅਮ ਵਾਲੇ ਪਹਿਲਾਂ ਸਮਝ ਲਓ, ਕਿਸੇ ਸੰਖਿਆ ਦਾ, ਕਿਸੇ ਸੰਖਿਆ ਮਤਲਬ x ਦਾ ਮਤਲਬ ਗੁਣਾ, ਸੱਤ ਬਟੇ ਤਿੰਨ ਪਰਸੈਂਟ, ਪਰਸੈਂਟ ਮਤਲਬ ਪ੍ਰਤੀਸ਼ਤ, ਪ੍ਰਤੀਸ਼ਤ ਨੂੰ ਜਦੋਂ ਹਟਾਉਣਾ ਹੁੰਦਾ ਗੁਣਾ ਕਿੰਨੇ ਨਾਲ ਕਰਦੇ ਨੇ ਆਪਾਂ? ਸੌ ਨਾਲ, ਬਰਾਬਰ ਹੈ। ਤਾਂ ਸੌ ਨਾਲ ਕੀ ਕਰਦੇ ਨੇ? ਭਾਗ ਕਰ ਦਿੰਦੇ, ਗੁਣਾ ਨਹੀਂ ਕਰ ਦਿੰਦੇ। ਤੇ ਇੱਧਰ ਹੈਗਾ ਬਿਆਲੀ, ਤਾਂ x ਬਰਾਬਰ ਹੈ ਬਿਆਲੀ ਗੁਣਾ ਤਿੰਨ ਗੁਣਾ ਸੌ ਵੰਡੇ ਸੱਤ, ਸੱਤ ਏਕਮ ਸੱਤ, ਸੱਤ ਛੇ ਇੱਕ ਬਿਆਲੀ। ਤਾਂ x ਬਰਾਬਰ ਕਿੰਨਾ? ਛੇ ਤੀਏ ਅਠਾਰਾਂ, ਅਠਾਰਾਂ ਸੌ। ਤਾਂ ਪਹਿਲੀ ਸਵਾਲ 'ਚ ਦੱਸਿਆ ਜੇ ਪਰਸੈਂਟ ਹਟਾਉਣੀ ਹੈ ਤਾਂ ਭਾਗ ਕਰਨਾ ਸੌ ਨਾਲ, ਜੇ ਪਰਸੈਂਟ ਲਾਉਣੀ ਹੈ ਤਾਂ ਸੌ ਨਾਲ ਗੁਣਾ ਕਰਨਾ। ਤਾਂ ਅਠਾਰਾਂ ਸੌ ਲਿਖਣਗੇ ਪੰਜਾਬੀ ਮੀਡੀਅਮ ਦੇ ਬੱਚੇ। ਹੁਣ ਆ ਕੇ ਅੰਗਰੇਜ਼ੀ ਮੀਡੀਅਮ ਦੇ ਬੱਚੇ, ਉੱਥੇ ਹੈ x ਦਾ ਸੱਤ ਪਰਸੈਂਟ ਬਰਾਬਰ ਹੈ ਬਿਆਲੀ। ਇਹ ਸਵਾਲ ਤੁਹਾਡੇ ਉਹਦੇ ਵਿੱਚ ਹੈਗਾ ਲੋਅਰ ਕਲਾਸਿਸ 'ਚ, ਛੇਵੀਂ, ਸੱਤਵੀਂ, ਅੱਠਵੀਂ ਦੀ ਵਰਕਸ਼ੀਟ 'ਚ, ਪੰਜਵੀਂ 'ਚ ਹੀ ਹੈ। ਸੱਤ ਬਟੇ ਸੌ ਬਰਾਬਰ ਹੈ ਬਿਆਲੀ, ਤਾਂ x ਬਰਾਬਰ ਹੈ ਬਿਆਲੀ ਗੁਣਾ ਸੌ ਬਟੇ ਸੱਤ।
ਛੇ ਸੌ। ਤਾਂ ਅੰਗਰੇਜ਼ੀ ਮੀਡੀਅਮ ਦੇ ਬੱਚੇ ਤੀਜੀ ਆਪਸ਼ਨ ਤੇ ਟਿਕ ਕਰ ਸਕਦੇ ਨੇ, ਪੰਜਾਬੀ ਮੀਡੀਅਮ ਦੇ ਬੱਚੇ ਪਹਿਲੀ ਆਪਸ਼ਨ ਤੇ ਟਿਕ ਕਰ ਸਕਦੇ। ਸੋ ਧਿਆਨ ਦੇਣਾ, ਇੱਕੋ ਜਿਹਾ ਸਵਾਲ ਨਹੀਂ ਹੈ। If a percentage discount percent on a market price, market price ਨੂੰ ਆਪਾਂ ਅੰਗਰੇਜ਼ੀ 'ਚ ਬੋਲਦੇ ਹਾਂ ਅੰਕਿਤ ਮੁੱਲ, ਆ ਸੌਰੀ, ਪੰਜਾਬੀ 'ਚ ਬੋਲਦੇ ਹਾਂ ਅੰਕਿਤ ਮੁੱਲ, then what is the discount? ਤਾਂ ਡਿਸਕਾਊਂਟ ਕਿੰਨਾ ਹੋਵੇਗਾ? ਛੋਟ। ਛੋਟ ਹਮੇਸ਼ਾ ਜਿਹੜੀ ਹੁੰਦੀ ਹੈ, ਉਹ ਕਾਹਤੇ ਹੁੰਦੀ ਹੈ? ਅੰਕਿਤ ਮੁੱਲ ਤੇ। ਕਿਤੇ ਹੁੰਦੀ ਹੈ? ਅੰਕਿਤ ਮੁੱਲ ਤੇ। ਤਾਂ X ਤੇ ਕਿੰਨੇ ਪਰਸੈਂਟ ਛੋਟ ਹੈ? A ਪ੍ਰਤੀਸ਼ਤ, X ਗੁਣਾ A ਬਟੇ ਸੌ। ਤਾਂ X ਗੁਣਾ A ਬਟੇ ਸੌ। ਮੰਨ ਲਓ ਸੌ ਰੁਪਏ ਦੀ ਚੀਜ਼ ਹੈ, ਸਮਝਾਉਣ ਵਾਸਤੇ ਲਿਖਦਾ, ਲਿਖਿਆ ਹੋਇਆ, ਉਹ 'ਤੇ ਪੱਚੀ ਪਰਸੈਂਟ ਛੋਟ ਹੈ, ਤਾਂ ਆਪਾਂ ਕਿਵੇਂ ਕੱਢ ਦੇਣਾ? ਸੌ ਗੁਣਾ ਪੱਚੀ ਬਟੇ ਸੌ, ਕਿਉਂਕਿ ਇਹ ਆ ਵੀਹਾਂ 'ਚ ਮੈਨੂੰ ਪਤਾ ਬੱਚੇ ਉਲਝ ਜਾਂਦੇ ਨੇ। ਤਾਂ ਕਿੰਨਾ ਆ ਜਾਂਦਾ? ਪੱਚੀ ਰੁਪਏ। ਕਿਵੇਂ ਕੱਢਿਆ ਮੈਨੇ? ਸੌ, ਸੌ ਯਾਨੀ ਕਿ X ਗੁਣਾ ਪੱਚੀ ਪ੍ਰਤੀਸ਼ਤ ਯਾਨੀ ਕਿ A, ਪ੍ਰਤੀਸ਼ਤ ਹਟਾਇਆ ਤਾਂ ਬਟੇ ਕਿੰਨਾ ਲੱਗ ਗਿਆ? ਸੌ। ਤਾਂ ਆਪਸ਼ਨ ਕਿੰਨਵੀਂ ਹੈ? ਤੀਜੀ ਆਪਸ਼ਨ। ਜੇ ਵਧੀਆ ਲੱਗ ਰਿਹਾ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ, ਤੇ ਚੈਨਲ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ, ਸਬਸਕ੍ਰਾਈਬ ਕਰਨਾ ਹੀ ਹੈ, ਨਹੀਂ ਕੀਤਾ ਤਾਂ ਹੁਣੀ ਕਰ ਲਓ। ਇੱਕ ਸਕੂਲ ਵਿੱਚ ਕੁੱਲ ਬਾਰਾਂ ਸੌ ਵਿਦਿਆਰਥੀ ਨੇ, ਜਿਨ੍ਹਾਂ 'ਚ ਮੁੰਡੇ ਕਿੰਨੇ ਨੇ? ਸੱਠ ਪ੍ਰਤੀਸ਼ਤ। ਮੁੰਡਿਆਂ ਤੇ ਕੁੜੀਆਂ ਦੀ ਗਿਣਤੀ ਦਾ ਅਨੁਪਾਤ ਪੁੱਛਿਆ। ਕਈ ਅਧਿਆਪਕ ਵੀ, ਬੱਚੇ ਵੀ ਇੱਦਾਂ ਕਰਦੇ ਨੇ, ਪਹਿਲਾਂ ਮੁੰਡੇ ਕੱਢਦੇ ਨੇ ਕਿੰਨੇ ਨੇ, ਫਿਰ ਕੁੜੀਆਂ ਕੱਢਦੇ ਨੇ ਕਿੰਨੀਆਂ। ਹਾਲਾਂਕਿ ਇੱਥੇ ਬਾਰਾਂ ਸੌ ਦੀ ਜ਼ਰੂਰਤ ਨਹੀਂ ਹੈ, ਦੇਖੋ ਹੀ ਨਾ। ਹੁਣ ਮੁੰਡੇ ਕਿੰਨੇ ਨੇ? ਸੱਠ ਪਰਸੈਂਟ। ਤਾਂ ਕੁੜੀਆਂ ਕਿੰਨੀਆਂ ਹੋ ਗਈਆਂ? ਬੋਲੋ ਜੀ। ਚਾਲੀ ਪਰਸੈਂਟ, ਕਿਉਂਕਿ ਕੁੱਲ ਤਾਂ ਸੌ ਪਰਸੈਂਟ ਹੀ ਹੁੰਦਾ। ਹੁਣ ਮੁੰਡੇ ਨੇ ਸੱਠ, ਕੁੜੀਆਂ ਨੇ ਚਾਲੀ। ਅਨੁਪਾਤ ਕਿਹਦਾ ਪਤਾ ਕਰਨਾ ਹੈ? ਮੁੰਡਿਆਂ ਤੇ ਕੁੜੀਆਂ ਦਾ। ਮੁੰਡੇ ਬਟੇ ਕੁੜੀਆਂ। ਮੁੰਡੇ ਕਿੰਨੇ ਨੇ? ਸੱਠ। ਕੁੜੀਆਂ ਕਿੰਨੀਆਂ ਨੇ? ਚਾਲੀ। ਬੱਚੇ ਕਹਿੰਦੇ ਜੀ ਪਰਸੈਂਟ ਲੱਗਿਆ, ਕੋਈ ਨਹੀਂ, ਪਰਸੈਂਟ ਨਾਲ ਪਰਸੈਂਟ ਕੱਟ ਗਿਆ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਤਿੰਨ ਦੋ, ਤਾਂ ਕਿੰਨਾ ਆ ਗਿਆ? ਤਿੰਨ ਅਨੁਪਾਤ ਦੋ। ਸਿੱਧੇ ਨਿਕਲਦਾ, ਬਾਰਾਂ ਸੌ ਵਾਲੇ ਚੱਕਰਾਂ 'ਚ ਨਾ ਪੈ ਜਿਓ, ਉਲਝ ਜਾਓਗੇ। ਤਿੰਨ ਰੇਸ਼ੋ ਦੋ। ਉਹ ਜੇ ਕੁਝ ਹੋਰ ਹੁੰਦਾ, ਆਪਾਂ ਨੂੰ ਚੀਜ਼ਾਂ ਹੋਰ ਨਾ ਪਤਾ ਹੁੰਦੀਆਂ, ਫਿਰ ਆਪਾਂ ਕੱਢਦੇ। ਇੱਥੇ ਤਾਂ ਸਿਰਫ ਰੇਸ਼ੋ ਕੱਢਣ ਨੂੰ ਕਿਹਾ, ਰੇਸ਼ੋ ਵਾਸਤੇ ਕੁੱਲ ਮੁੰਡੇ ਕੁੱਲ ਕੁੜੀਆਂ ਨਹੀਂ ਕੱਢਣ ਦੀ ਲੋੜ। ਧਿਆਨ ਨਾਲ ਸਮਝੀ। The price of scooter is sixty thousand. After increase ਕਿੰਨੀ ਵਾਧਾ ਹੋ ਗਿਆ? ਪੰਦਰਾਂ percent. What will be new price? Scooter ਸੱਠ ਹਜ਼ਾਰ ਦਾ ਸੀ, ਮੁੱਲ ਵੱਧ ਗਿਆ ਪੰਦਰਾਂ ਪਰਸੈਂਟ। ਦੱਸੋ ਨਵਾਂ ਮੁੱਲ ਕਿੰਨਾ ਹੋਊ? ਪਹਿਲਾਂ ਆਪਾਂ ਕੱਢਾਂਗੇ ਵਾਧਾ ਕਿੰਨਾ ਹੋਇਆ, ਪੰਦਰਾਂ ਪਰਸੈਂਟ। ਕਿਹਦਾ ਪੰਦਰਾਂ? ਸੱਠ ਹਜ਼ਾਰ ਦਾ। ਤਾਂ ਸੱਠ ਹਜ਼ਾਰ ਨੂੰ ਪੰਦਰਾਂ ਬਟੇ ਸੌ ਨਾਲ ਕਰ ਦਿਓ ਗੁਣਾ। ਸੱਠ ਹਜ਼ਾਰ ਦਾ ਇਹਦਾ ਮਤਲਬ ਹੈ ਪੰਦਰਾਂ ਪਰਸੈਂਟ। ਇਹ ਆਪਾਂ ਨੇ ਲੱਭਣਾ ਸੱਠ ਹਜ਼ਾਰ ਦਾ ਪੰਦਰਾਂ ਪਰਸੈਂਟ। ਦਾ ਦੀ ਜਗ੍ਹਾ ਤੇ ਗੁਣਾ ਲਾਤਾ, ਪਰਸੈਂਟ ਹਟਾ ਕੇ ਬਟੇ ਸੌ ਲਾਤਾ, ਕਿੰਨਾ ਹੋ ਗਿਆ? ਨੌ ਹਜ਼ਾਰ ਰੁਪਏ। ਹੁਣ ਸੱਠ ਹਜ਼ਾਰ ਦੀ ਚੀਜ਼ ਸੀ, ਨੌ ਹਜ਼ਾਰ ਵੱਧ ਗਿਆ, ਤਾਂ ਨਵਾਂ ਮੁੱਲ ਮਤਲਬ ਨਿਊ ਪ੍ਰਾਈਸ ਕਿੰਨੀ ਹੋ ਗਈ? ਸੱਠ ਹਜ਼ਾਰ ਜੋੜ ਨੌ ਹਜ਼ਾਰ ਕਿੰਨੀ ਬਣ ਗਈ? ਉਣਹੱਤਰ ਹਜ਼ਾਰ ਰੁਪਏ, ਸਿਕਸਟੀ ਨਾਈਨ ਥਾਊਜੈਂਡ। ਪਹਿਲੀ ਆਪਸ਼ਨ, ਤਾਂ ਪਹਿਲੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਆਪਣੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਹੀ ਕਰਵਾਇਆ ਜਾਵੇ, ਇਸ ਲਈ ਤਰੀਕੇ ਲੱਭਦੇ ਰਹਿਣੇ ਸੌਖੇ ਸੌਖੇ। Gaurav had bought two table of rupees ਬਾਰਾਂ ਸੌ ਈਚ। ਬਾਰਾਂ ਸੌ ਬਾਰਾਂ ਸੌ ਦੋ ਮੇਜ਼ ਲੈਤੇ ਨੇ, ਪਹਿਲਾ ਵੀ ਬਾਰਾਂ ਸੌ ਦਾ, ਦੂਜਾ ਵੀ ਬਾਰਾਂ ਸੌ ਰੁਪਏ ਦਾ, ਠੀਕ ਹੈ, ਕਿਉਂਕਿ ਈਚ ਲਿਖਿਆ, ਪ੍ਰਤੀ ਮੇਜ਼ ਲਿਖਿਆ ਪੰਜਾਬੀ 'ਚ। ਇੱਕ ਮੇਜ਼ ਮਤਲਬ ਪਹਿਲੇ ਮੇਜ਼ 'ਤੇ ਕਿੰਨਾ ਲਾਭ ਹੋਇਆ? ਪੰਜ ਪਰਸੈਂਟ। ਦੂਜੇ ਮੇਜ਼ 'ਤੇ ਕਿੰਨਾ ਲਾਭ ਹੋਇਆ? ਦਸ ਪਰਸੈਂਟ। ਦੱਸੋ ਕੁੱਲ ਲਾਭ ਕਿੰਨਾ ਹੋਇਆ? ਕੁਛ ਮੈਂ ਵੀ ਦੇਖਿਆ ਵੀ ਸਾਰੇ ਹੀ ਕਢਾਉਣ ਲੱਗ ਜਾਂਦਾ ਸਵਾਲ, ਲੋੜ ਹੀ ਨਹੀਂ। ਪਹਿਲਾਂ ਪਹਿਲੇ ਮੇਜ਼ 'ਤੇ ਲਾਭ, ਸਿੱਧਾ ਹੀ ਲਾਭ ਕਿਵੇਂ ਨਿਕਲਦਾ? ਬਾਰਾਂ ਸੌ ਰੁਪਏ ਦੀ ਚੀਜ਼ ਹੈ, ਬਾਰਾਂ ਸੌ ਦਾ ਪੰਜ ਪਰਸੈਂਟ, ਪਰਸੈਂਟ ਲਿਖਿਆ ਨਾ, ਪਰਸੈਂਟ ਦੀ ਜਗ੍ਹਾ 'ਤੇ ਮੈंने ਕੀ ਲਾਤਾ? ਬਟੇ ਸੌ ਲਾਤਾ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਤਾਂ ਪਹਿਲੇ ਮੇਜ਼ 'ਤੇ ਕਿੰਨਾ ਲਾਭ ਹੋਇਆ ਉਹਨੂੰ? ਸੱਠ ਰੁਪਏ, ਸਿੱਧਾ ਹੀ। ਸੈਕਿੰਡ ਮੇਜ਼ 'ਤੇ ਲਾਭ, ਚੀਜ਼ ਤਾਂ ਉਹੀ ਬਾਰਾਂ ਸੌ ਰੁਪਏ ਦੀ ਹੈ, ਲਾਭ ਕਿੰਨਾ ਹੋ ਰਿਹਾ? ਦਸ ਪਰਸੈਂਟ, ਦਸ ਬਟੇ ਸੌ, ਬਾਰਾਂ ਦਾ ਇੱਕ ਸੌ ਵੀਹ ਰੁਪਏ। ਮੈਨੂੰ ਲੱਗਦਾ ਹੁਣ ਤਾਂ ਤੁਸੀਂ ਇੱਕ ਮਿੰਟੋ ਮਿੰਟ ਹੀ ਸਮਝ ਗਏ ਕੁੱਲ ਲਾਭ। ਕਿਉਂ ਐਵੇਂ ਚੱਕਰਾਂ 'ਚ ਪਏ ਹੋ? ਪਹਿਲੇ ਤੇ ਕਿੰਨਾ ਲਾਭ ਹੋਇਆ? ਸੱਠ, ਦੂਜੇ ਤੇ ਇੱਕ ਸੌ ਵੀਹ। ਪੂਰਾ ਲੱਗ ਜਾਂਦਾ ਸਵਾਲ ਕੱਢਣ, ਇਹਨਾਂ ਦੀ ਲੋੜ ਹੀ ਨਹੀਂ। ਮੈਥ ਹੈ ਆਪਣਾ, ਜ਼ਿਆਦਾ ਮੱਥਾ ਮਾਰਨ ਦੀ ਲੋੜ ਨਹੀਂ। ਇੱਕ ਸੌ ਅੱਸੀ ਰੁਪਏ, ਤਾਂ ਕੁੱਲ ਲਾਭ ਹੋਇਆ ਇੱਕ ਸੌ ਅੱਸੀ ਰੁਪਏ, ਜਾਣੀ ਕਿ ਆਪਸ਼ਨ ਨੰਬਰ ਦੋ। ਸ਼ਹਿਰ ਦੀ ਕੁੱਲ ਆਬਾਦੀ, total population of a city, ਇੱਕ ਲੱਖ ਅੱਸੀ ਹਜ਼ਾਰ, ਪੈਂਤੀ ਪਰਸੈਂਟ ਔਰਤਾਂ, ਚਾਲੀ ਪਰਸੈਂਟ ਮਰਦ ਮੈਨ, ਤੇ ਬਾਕੀ ਕੀ ਨੇ? ਬੱਚੇ। ਤੇ ਗਿਣਤੀ ਕਾਹਦੀ ਪੁੱਛੀ ਹੈ? ਬੱਚਿਆਂ ਦੀ। ਤਾਂ ਪਹਿਲਾਂ ਆਪਾਂ ਪਰਸੈਂਟੇਜ ਕੱਢੀਏ, ਬੱਚੇ ਕਿੰਨੇ ਨੇ? ਬੱਚੇ ਪ੍ਰਤੀਸ਼ਤ, ਪ੍ਰਤੀਸ਼ਤ ਬੱਚੇ ਸੌ ਘਟਾਓ ਪੈਂਤੀ ਘਟਾਓ ਚਾਲੀ, ਮਰਦ ਵੀ ਘਟਾ ਦਿਓ ਤੇ ਔਰਤਾਂ ਵੀ ਘਟਾ ਦਿਓ। ਸੌ ਚੋਂ ਕਿੰਨੇ ਘਟਾਉਣੇ ਨੇ? ਪਝੱਤਰ। ਤਾਂ ਮਤਲਬ ਬੱਚੇ ਕਿੰਨੇ ਪ੍ਰਤੀਸ਼ਤ ਨੇ? ਪੱਚੀ। ਕਿਹਦਾ? ਕੁੱਲ ਆਬਾਦੀ ਦਾ। ਕਿਹਦਾ? ਕੁੱਲ ਆਬਾਦੀ ਇਹਦਾ, ਕੁੱਲ ਬੱਚੇ ਪੱਚੀ ਪਰਸੈਂਟ ਕਿਹਦਾ? ਇੱਕ ਲੱਖ ਅੱਸੀ ਹਜ਼ਾਰ ਦਾ ਪੱਚੀ ਪ੍ਰਤੀਸ਼ਤ। ਇਹ ਹੋ ਗਏ ਕੁੱਲ ਬੱਚੇ। ਕਈ ਬੱਚੇ ਕਹਿੰਦੇ ਦਾ ਨਾ ਲਿਖੇ, ਨਾ ਲਿਖੋ, ਸਿੱਧਾ ਹੀ ਲਿਖ ਸਕਦੇ ਇੱਕ ਲੱਖ ਅੱਸੀ ਹਜ਼ਾਰ ਗੁਣਾ ਪੱਚੀ ਬਟੇ ਸੌ। ਇਹ ਤਾਂ ਤੁਹਾਨੂੰ ਸਮਝ ਲੱਗਣ ਵਾਸਤੇ ਲਿਖਿਆ। ਜ਼ੀਰੋ ਨਾਲ ਜ਼ੀਰੋ ਕੱਟ ਗਈਆਂ, ਅਠਾਰਾਂ ਗੁਣਾ ਪੱਚੀ ਹੁੰਦਾ ਸਾਢੇ ਚਾਰ ਸੌ, ਮਗਰ ਦੋ ਜ਼ੀਰੋਆਂ ਬਚਦੀਆਂ, ਦੋ ਜ਼ੀਰੋਆਂ ਲਾ ਦਿਓ, ਤਾਂ ਕੁੱਲ ਬੱਚੇ ਕਿੰਨੇ ਹੋ ਗਏ? ਪੰਤਾਲੀ ਹਜ਼ਾਰ। ਪੰਤਾਲੀ ਹਜ਼ਾਰ ਤੋਂ ਬਾਅਦ ਆਪਸ਼ਨ ਕਿਹੜੀ ਲਾ ਦੇਣੀ ਹੈ? ਸੈਕਿੰਡ, ਦੂਜੀ ਆਪਸ਼ਨ ਪੰਤਾਲੀ ਹਜ਼ਾਰ। ਕਈ ਬੱਚੇ ਕਹਿੰਦੇ ਸਵਾਲ ਬੜੇ ਸੌਖੇ ਨੇ। ਇੱਥੇ ਵੀ ਦੇਖੋ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ ਵੀ ਇੱਥੇ ਪੱਚੀ ਸੌ ਲਿਖਿਆ, ਇੱਥੇ ਪੰਜ ਸੌ ਲਿਖਿਆ। ਅੰਗਰੇਜ਼ੀ ਮੀਡੀਅਮ ਵਾਲੇ ਬੱਚੇ ਪੱਚੀ ਸੌ ਨਾਲ ਸਵਾਲ ਕੱਢ ਲਿਓ, ਪੰਜਾਬੀ ਮੀਡੀਅਮ ਵਾਲੇ ਪੰਜ ਸੌ ਨਾਲ ਕੱਢ ਲਿਓ, ਪਰ ਆਨਸਰ ਇੱਕੋ ਹੀ ਨਿਕਲਣਾ, ਸੇਮ ਹੀ ਆਉਣਾ, ਕੋਈ ਗੱਲ ਨਹੀਂ। ਕਹਿੰਦੇ ਇੱਕ ਪੰਜ ਸੌ ਦੀ ਘੜੀ ਵੇਚੀ, ਪ੍ਰਤੀ ਘੜੀ, ਇੱਕ ਘੜੀ ਪੰਜ ਸੌ ਦੀ, ਪਹਿਲੀ ਘੜੀ 'ਤੇ ਲਾਭ ਹੋ ਗਿਆ, ਦੂਜੀ 'ਤੇ ਕੀ ਹੋ ਗਿਆ? ਦਸ ਪਰਸੈਂਟ ਹਾਨੀ। ਤਾਂ ਇਹਦੇ ਵਿੱਚ ਬੱਚੇ ਇੱਦਾਂ ਕਰ ਲੈਂਦੇ ਨੇ ਜਾਂ ਟੀਚਰ ਵੀ ਇੱਦਾਂ ਕਰਾ ਦਿੰਦੇ ਆ, ਵਿਚਾਲੇ ਲਾਈਨ ਮਾਰ ਲੈਂਦੇ ਨੇ। ਪਹਿਲੀ ਘੜੀ ਦਾ ਕੋ ਸੈਲਿੰਗ ਪ੍ਰਾਈਸ ਕਿੰਨਾ ਹੈ? ਪੰਜ ਸੌ। ਦੂਜੀ ਦਾ ਕਿੰਨਾ ਹੈ? ਉਹਦਾ ਵੀ ਪੰਜ ਸੌ। ਅਤੇ ਇਹ 'ਤੇ ਲਾਭ ਹੋਇਆ ਪ੍ਰੋਫਿਟ ਦਸ ਪਰਸੈਂਟ, ਇਹ 'ਤੇ ਕੀ ਹੋਇਆ? ਲੋਸ ਹੋਇਆ ਦਸ ਪਰਸੈਂਟ। ਹੁਣ ਕੱਢਣੀ ਆਪਾਂ ਕੋਸਟ ਪ੍ਰਾਈਸ। ਕੋਸਟ ਪ੍ਰਾਈਸ ਕਿਵੇਂ ਕੱਢਦਾ? ਪੰਜ ਸੌ ਗੁਣਾ ਸੌ ਬਟੇ ਸੌ ਜੋੜ ਪ੍ਰੋਫਿਟ। ਇਹ 'ਚ ਵੀ ਕੱਢੋ ਕੋਸਟ ਪ੍ਰਾਈਸ, ਪੰਜ ਸੌ ਗੁਣਾ ਸੌ ਵੰਡੋ। ਜੋ ਕੁਛ ਵੀ ਕਰਨਾ ਨੀਚੇ ਕਰਨਾ। ਦੇਖੋ ਦਸ ਪਰਸੈਂਟ ਪ੍ਰੋਫਿਟ ਸੀ ਤਾਂ ਉਹ ਵੀ ਮੈंने ਨੀਚੇ ਜੋੜਿਆ, ਜੇ ਲੋਸ ਸੀ, ਲੋਸ ਹਮੇਸ਼ਾ ਘਟਦਾ ਹੁੰਦਾ, ਲੋਸ ਵੀ ਮੈंने ਨੀਚੇ ਹੀ ਘਟਾਇਆ। ਸਮਝ ਲੱਗਿਆ? ਹੁਣ ਕਿੰਨਾ ਬਣ ਗਿਆ? ਪੰਜ ਸੌ ਗੁਣਾ ਸੌ ਵੰਡੇ ਇੱਕ ਸੌ ਦਸ। ਠੀਕ ਹੈ, ਬਣ ਗਿਆ ਜ਼ੀਰੋ ਨਾਲ ਜ਼ੀਰੋ, ਇੱਕ ਮਿੰਟ ਸਕਰੀਨ ਘੁੰਮ ਗਈ, ਚਲੋ ਜ਼ੀਰੋ ਨਾਲ ਜ਼ੀਰੋ ਘਟ ਗਈ, ਪੰਜ ਹਜ਼ਾਰ ਬਟੇ ਗਿਆਰਾਂ। ਹੁਣ ਪੰਜ ਹਜ਼ਾਰ ਨੂੰ ਗਿਆਰਾਂ 'ਤੇ ਵੰਡ ਕੇ ਦੇਖ ਲਿਓ ਸਾਈਡ 'ਤੇ, ਚਾਰ ਸੌ ਚੁਰੰਜਾ ਪੁਆਇੰਟ ਚੁਰੰਜਾ ਆਜੂ। ਇਸ ਤਰ੍ਹਾਂ ਇੱਥੇ ਕਿੰਨਾ ਆਜੂ? ਪੰਜ ਸੌ ਗੁਣਾ ਸੌ ਬਟੇ ਨੱਬੇ, ਜ਼ੀਰੋ ਨਾਲ ਜ਼ੀਰੋ ਘਟ ਗਈ। ਇੱਥੇ ਵੀ ਜੋ ਤੁਸੀਂ ਵੰਡੋਗੇ ਤਾਂ ਤੁਹਾਡੇ ਕੋਲ ਆ ਜਾਣਾ ਪੰਜ ਸੌ ਪਚਵੰਜਾ ਪੁਆਇੰਟ ਪਚਵੰਜਾ। ਇੰਨਾ ਤੁਸੀਂ ਨੋਟ ਕਰ ਲਓ ਦੋਨਾਂ ਦਾ ਕੀ ਨਿਕਲਿਆ ਕੋਸਟ ਪ੍ਰਾਈਸ। ਤਾਂ ਹੁਣ ਧਿਆਨ ਨਾਲ ਦੇਖੋ, ਇੱਥੋਂ ਹੀ ਸਮਝਾਉਣਾ ਤੁਹਾਨੂੰ। ਖਰੀਦੇ ਕਿੰਨੇ ਦੇ ਸੀ ਦੋਨੇ ਚੀਜ਼ਾਂ ਪਰਪਲ ਕਲਰ ਨਾਲ? ਪੰਜ ਸੌ ਪੰਜ ਸੌ ਹਜ਼ਾਰ ਦੀਆਂ। ਵੇਚੀਆਂ ਕਿੰਨੇ ਦੀਆਂ?
ਮਤਲਬ ਵੇਚੀਆਂ ਸੀ ਹਜ਼ਾਰ ਦੀਆਂ, ਖਰੀਦੀਆਂ ਕਿੰਨੇ ਦੀਆਂ? ਚਾਰ ਸੌ ਚੁਰੰਜਾ ਪੁਆਇੰਟ ਚੁਰੰਜਾ ਤੇ ਪੰਜ ਸੌ ਪਚਵੰਜਾ ਪੁਆਇੰਟ ਪਚਵੰਜਾ। ਜਿਹਨੂੰ ਜੋੜਾਂਗੇ ਕਿੰਨਾ ਆਜੂ? ਇੱਕ ਹਜ਼ਾਰ ਦਸ ਰੁਪਏ ਲਗਭਗ। ਤਾਂ ਹੁਣ ਮੈਨੇ ਦੁਬਾਰੇ ਸਮਝੋ, ਸੈੱਲ ਕੀਤੀਆਂ ਸੀ ਹਜ਼ਾਰ ਰੁਪਏ ਦੀਆਂ ਲਗਭਗ, ਖਰੀਦੀਆਂ ਕਿੰਨੇ ਦੀਆਂ? ਇੱਕ ਹਜ਼ਾਰ ਦਸ ਰੁਪਏ ਦੀਆਂ। ਹੁਣ ਤੁਸੀਂ ਦੱਸ ਸਕਦੇ ਹੋ ਵੱਧ ਕੀ ਹੈ? ਖਰੀਦ ਮੁੱਲ ਵੱਧ ਹੈ, ਤਾਂ ਮੈਨੂੰ ਕੀ ਹੋਗਾ? ਕੁੱਲ ਮਿਲਾ ਕੇ ਹਾਨੀ ਕਿੰਨੀ ਹੋ ਗਈ? ਦਸ ਰੁਪਏ। ਪੁੱਛਿਆ ਇਹਨਾਂ ਨੇ ਹਾਨੀ ਪ੍ਰਤੀਸ਼ਤ, ਤਾਂ ਕਿਵੇਂ ਕੱਢ ਦੇਣਾ? ਦਸ ਬਟੇ ਜਿੰਨੇ ਦੀਆਂ ਖਰੀਦੀਆਂ ਸੀ, ਖਰੀਦੀਆਂ ਭਾਵ ਇੱਥੇ ਵੀ ਜਿਹੜਾ ਆਪਾਂ ਲਿਖਿਆ ਸੀ ਇਹਦੇ ਮਗਰ ਪੁਆਇੰਟ ਇੱਕ ਜ਼ੀਰੋ ਨਾਲ ਲੱਗਦਾ ਸੀ, ਉਹ ਤੁਸੀਂ ਜੋੜ ਕੇ ਦੇਖਿਓ। ਹੁਣ ਖਰੀਦੀਆਂ ਕਿੰਨੇ ਦੀਆਂ? ਇਹਨੂੰ ਲਿਖ ਦਿਓ ਪੁਆਇੰਟ ਦਸ ਰੁਪਏ। ਹਾਨੀ ਕਿੰਨੀ ਸੀ? ਪੁਆਇੰਟ ਇੱਕ ਗੁਣਾ ਸੌ। ਜਦੋਂ ਨੂੰ ਘਟਾਓਗੇ ਸਾਰਿਆਂ ਨੂੰ ਤੁਹਾਡਾ ਕਿੰਨਾ ਆਜੂ? ਇੱਕ ਪ੍ਰਤੀਸ਼ਤ। ਕਿੰਨਾ ਆਜੂ? ਇੱਕ ਪ੍ਰਤੀਸ਼ਤ। ਸਮਝ ਲੱਗ ਗਿਆ? ਤਾਂ ਇੱਕ ਪਰਸੈਂਟ ਹਾਨੀ। ਇੱਦਾਂ ਦਾ ਸਵਾਲ ਬੇਟਾ ਕੋਈ ਵੀ ਆ ਜੇ, ਜਦੋਂ ਦਸ ਪਰਸੈਂਟ ਲਾਭ ਦਸ ਪਰਸੈਂਟ ਹਾਨੀ ਲਿਖਿਆ ਹੋਇਆ, ਸੇਮ ਚੀਜ਼ਾਂ ਨੇ, ਵੇਚ ਮੁੱਲ ਦਿੱਤਾ ਹੋਵੇ, ਕੀ ਦਿੱਤਾ ਹੋਵੇ? ਵੇਚ ਮੁੱਲ, ਤਾਂ ਹਮੇਸ਼ਾ ਇੱਕ ਪਰਸੈਂਟ ਕੀ ਹੁੰਦੀ ਹੁੰਦੀ ਹੈ? ਹਾਨੀ ਹੁੰਦੀ ਹੁੰਦੀ। ਚਾਹੇ ਯਾਦ ਰੱਖ ਲਿਓ, ਠੀਕ ਹੈ। ਇਹ ਬੜਾ ਕੰਪੀਟੀਸ਼ਨ ਦੇ ਐਗਜ਼ਾਮ ਦੇ ਵਿੱਚ, ਬੈਂਕ ਦਾ ਪੇਪਰ ਦੇਣਾ, ਕੋਈ ਵੀ ਦੇਣਾ, ਇੱਦਾਂ ਦਾ ਸਵਾਲ ਬੜਾ ਆਉਂਦਾ ਉਹਦੇ ਵਿੱਚ। ਮੈਥਡ ਅੱਜ ਤੁਹਾਨੂੰ ਸਮਝਾਤਾ, ਥੋੜ੍ਹਾ ਲੈਂਥੀ, ਚਲੋ ਕੋਈ ਗੱਲ ਨਹੀਂ। When a new bridge is built, average time taken by bus to travel from one city to another is reduced from fifty minute to forty minute. ਨਵਾਂ ਪੁਲ ਬਣ ਗਿਆ ਭਾਈ, ਬੱਸ ਜਾਂਦੀ ਹੈ, ਜੋ ਨਵਾਂ ਪੁਲ ਬਣੂਗਾ ਟਾਈਮ ਵੱਧ ਲੱਗੂ ਕਿ ਘੱਟ ਲੱਗੂ? ਘੱਟ ਲੱਗੂ। ਪਹਿਲਾਂ ਪੰਜਾਹ ਮਿੰਟ ਲੱਗਦੇ ਸੀ, ਹੁਣ ਕਿੰਨੇ ਮਿੰਟ ਲੱਗਣ ਲੱਗ ਗਏ? ਚਾਲੀ ਮਿੰਟ। ਦੱਸੋ ਕਹਿੰਦੇ ਕਿੰਨੇ ਪਰਸੈਂਟ ਸਮਾਂ ਘੱਟ ਗਿਆ? ਪੰਜਾਹ ਲੱਗਦੇ ਸੀ, ਹੁਣ ਲੱਗਣ ਲੱਗ ਗਏ ਚਾਲੀ। ਕਿੰਨੇ ਮਿੰਟਾਂ ਦੀ ਬਚਤ ਹੋ ਗਈ? ਦਸ ਮਿੰਟਾਂ ਦੀ। ਤੇ ਇਹਨਾਂ ਨੇ ਪੁੱਛਿਆ ਕਿੰਨੇ ਪ੍ਰਤੀਸ਼ਤ ਕਮੀ, ਪ੍ਰਤੀਸ਼ਤ ਕਿੰਨੀ ਕਮੀ ਹੋਈ ਜੀ? ਦਸ। ਕਿੰਨੇ ਮਗਰ ਹੋਈ? ਪੰਜਾਹ ਮਿੰਟਾਂ ਮਗਰ। ਜੋ ਸ਼ੁਰੂਆਤੀ ਚੀਜ਼ ਹੁੰਦੀ ਉਹੀ ਲੈਣੀ ਹੁੰਦੀ ਹੈ। ਜਿੰਨੇ ਚੋਂ ਹੋਇਆ, ਪੰਜਾਹ ਚੋਂ ਹੋਇਆ, ਚਾਲੀਆਂ ਚੋਂ ਨਹੀਂ ਸੀ ਹੋਇਆ, ਗੁਣਾ ਸੌ। ਜ਼ੀਰੋ ਜ਼ੀਰੋ ਕੱਟ ਗਈ, ਪੰਜ ਇੱਕ ਪੰਜ, ਵੀਹ ਪੰਜ ਸੌ। ਤਾਂ ਕਮੀ ਕਿੰਨੇ ਪਰਸੈਂਟ ਹੋ ਗਈ? ਵੀਹ ਪ੍ਰਤੀਸ਼ਤ। ਤਾਂ ਵੀਹ ਪ੍ਰਤੀਸ਼ਤ ਤੇ ਟਿੱਕ ਲਗਾ ਦੇਣਾ। ਸਵਾਲ ਬੜਾ ਸੌਖਾ ਹੈ, ਬਸ ਜਸਟ ਸਮਝਣ ਦੀ ਲੋੜ ਹੈ। ਆਪਾਂ ਹੁਣ ਇੱਕ ਮਿੰਟ 'ਚ ਹੀ ਸਮਝਾ ਦਿੰਦੇ ਹਾਂ। ਚਾਲੀ ਪਰਸੈਂਟ ਆਫ, ਆਫ ਦਾ ਮਤਲਬ ਦੱਸਿਆ ਕੀ ਹੁੰਦਾ? ਗੁਣਾ। ਪਹਿਲਾਂ ਬਰੈਕਟ ਹੱਲ ਹੋਣਾ, ਸੌ ਘਟਾਓ ਵੀਹ ਪ੍ਰਤੀਸ਼ਤ, ਪ੍ਰਤੀਸ਼ਤ ਬਟੇ ਮਤਲਬ ਕੀ ਹੁੰਦਾ? ਸੌ, ਦਾ ਦਾ ਮਤਲਬ ਗੁਣਾ, ਤਿੰਨ ਸੌ। ਇਹ ਹੋ ਗਿਆ ਆਪਣਾ ਪਹਿਲਾ ਸਟੈਪ। ਚਾਲੀ ਪ੍ਰਤੀਸ਼ਤ ਇਹ ਬਾਅਦ ਚੋਂ ਕਰਾਂਗੇ ਆਪਾਂ। ਸੌ ਘਟਾਓ, ਜ਼ੀਰੋ ਨਾਲ ਜ਼ੀਰੋ ਘਟ ਗਿਆ, ਵੀਹ ਤੀਏ ਸੱਠ, ਤਾਂ ਚਾਲੀ ਪ੍ਰਤੀਸ਼ਤ ਗੁਣਾ ਕਿੰਨਾ ਉਰੇ? ਚਾਲੀ। ਪ੍ਰਤੀਸ਼ਤ ਨੂੰ ਹਟਾਉਣਾ ਤਾਂ ਬਟੇ ਕਿੰਨਾ ਲੱਗਦਾ ਹੁੰਦਾ? ਸੌ ਗੁਣਾ ਚਾਲੀ। ਆ ਪ੍ਰਤੀਸ਼ਤ ਹਟਾਇਆ ਸੀ ਤਾਂ ਬਟੇ ਕਿੰਨਾ ਲਾਤਾ ਮੈਨੇ? ਸੌ ਲਾਤਾ। ਜ਼ੀਰੋ ਜ਼ੀਰੋ ਕੱਟ ਗਈ, ਜ਼ੀਰੋ ਜ਼ੀਰੋ ਕੱਟ ਗਈ, ਚੌਕਮ ਚੌਕੀ ਸੋਲਾਂ। ਤਾਂ ਸੋਲਾਂ ਤੁਹਾਡਾ ਕੀ ਹੈ? ਆਨਸਰ। ਸਟੈਪ ਸਮਝ ਲੱਗੇ? Very good. ਅਗਲਾ ਸਵਾਲ ਬੜਾ ਵਧੀਆ। ਅੱਜ ਕੱਲ੍ਹ ਤੁਸੀਂ ਵੱਡੀਆਂ ਦੁਕਾਨਾਂ 'ਤੇ ਜਾਂਦੇ ਹੋ, ਉੱਥੇ ਲਿਖਿਆ ਹੁੰਦਾ fifty plus fifty sale, fifty percent plus fifty percent. ਕਈ ਬੱਚੇ ਵਿਚਾਰੇ ਮੇਰੇ ਵਰਗੇ ਜਿਹੜੇ ਘੱਟ ਪੜ੍ਹੇ ਹੁੰਦੇ ਆਪਦੇ ਛੋਟੀਆਂ ਕਲਾਸਾਂ 'ਚ, ਫਿਰ ਉਹ ਸੋਚ ਰਹੇ ਵੀ ਤਾਂ ਸੌ ਪਰਸੈਂਟ ਹੋ ਗਿਆ। ਸੌ ਪਰਸੈਂਟ ਦਾ ਮਤਲਬ ਤਾਂ ਪੁੱਤ ਫਿਰ ਆਪਾਂ ਨੂੰ ਮੁਫਤ ਹੀ ਦੇ ਦੂ। ਹੁਣ ਮੁਫਤ ਕੌਣ ਲਈ ਬੈਠਾ? ਇੱਦਾਂ ਨਹੀਂ ਹੁੰਦਾ। ਉਹਦੇ ਲਈ ਆਪਾਂ ਤੁਹਾਨੂੰ ਸਵਾਲ ਅੱਜ ਦੱਸ ਰਹੇ ਹਾਂ। ਟੂ ਸਕਸੈਸਿਵ ਡਿਸਕਾਊਂਟ ਨੇ ਵੀਹ ਪਰਸੈਂਟ, ਪਹਿਲਾਂ ਵੀਹ ਹੈ ਫਿਰ ਦਸ ਹੈ, ਕਹਿੰਦੇ ਕੁੱਲ ਮਿਲਾ ਕੇ ਕਿੰਨੇ ਪਰਸੈਂਟ ਵੈਟ ਗਿਆ? ਤਾਂ ਆਪਾਂ ਚੀਜ਼ ਮੰਨਦੇ ਹਾਂ ਪਹਿਲਾਂ ਸੌ ਰੁਪਏ ਦੀ। ਕੋਈ ਚੀਜ਼ ਮੰਨ ਲਓ, ਜਿਵੇਂ ਆਪਾਂ ਕਹਿੰਦੇ ਮੰਨ ਲਓ ਚੀਜ਼ ਕਿੰਨੇ ਦੀ ਹੈ? ਸੌ ਰੁਪਏ ਦੀ। ਉਹਦੇ ਉੱਤੇ ਸੌ ਰੁਪਏ ਲਿਖਿਆ ਹੋਇਆ। ਹੁਣ ਡਿਸਕਾਊਂਟ ਕਿੰਨਾ ਹੋ ਗਿਆ? ਵੀਹ ਰੁਪਏ। ਪਹਿਲਾ ਡਿਸਕਾਊਂਟ ਜਾਂ ਪਹਿਲੀ ਛੋਟ ਕਿੰਨੀ ਹੋ ਗਈ? ਵੀਹ ਪਰਸੈਂਟ ਦਾ ਮਤਲਬ ਵੀਹ ਰੁਪਏ, ਕਿਉਂਕਿ ਪਰਸੈਂਟ ਮਤਲਬ ਸੌ ਚੋਂ ਹੀ ਹੁੰਦੀ ਹੈ। ਤਾਂ ਹੁਣ ਚੀਜ਼ ਕਿੰਨੇ ਦੀ ਰਹਿ ਗਈ? ਤਾਂ ਜਿਹੜੀ ਵਸਤੂ ਸੀ ਉਹ ਕਿੰਨੇ ਦੀ ਹੋ ਗਈ? ਸੌ ਘਟਾਓ ਵੀਹ ਬਰਾਬਰ ਹੈ ਅੱਸੀ ਰੁਪਈਆਂ ਦੀ। ਹੁਣ ਪੁੱਤ ਜਿਹੜਾ ਡਿਸਕਾਊਂਟ ਹੋਣਾ ਦਸ ਪਰਸੈਂਟ, ਉਹ ਸੌ ਮਗਰ ਨਹੀਂ ਹੋਣਾ, ਹੁਣ ਕਿੰਨੇ ਮਗਰ ਹੋਣਾ? ਅੱਸੀ ਮਗਰ। ਦੂਜੀ ਛੋਟ ਅੱਸੀ ਦਾ ਦਸ ਪ੍ਰਤੀਸ਼ਤ। ਬਸ ਬੱਚੇ ਇੱਥੇ ਗਲਤੀ ਕਰਦੇ, ਜਿਹੜੀ ਸੌ ਮਗਰ ਕਰ ਦਿੰਦੇ, ਅੱਸੀ ਮਗਰ ਕਰਨਾ। ਜ਼ੀਰੋ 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 ਕਿੰਨੀ ਹੋ ਗਈ? ਅੱਠ ਰੁਪਈਏ। ਹੁਣ ਵਸਤੂ ਦਾ ਮੁੱਲ ਕਿੰਨਾ ਰਹਿ ਗਿਆ? ਅੱਸੀ ਘਟਾਓ ਅੱਠ ਬਰਾਬਰ ਹੈ ਬਹੱਤਰ ਰੁਪਈਏ। ਤਾਂ ਸੌ ਦੀ ਚੀਜ਼ ਚੱਲੀ ਸੀ, ਲਾਸਟ 'ਤੇ ਕਿੰਨੇ ਦੀ ਰਹਿ ਗਈ? ਸੌ ਦੀ ਚੀਜ਼ ਸੀ, ਅੰਕਿਤ ਮੁੱਲ ਜਿਹਨੂੰ ਮਾਰਕੀਟ ਪ੍ਰਾਈਸ ਕਹਿ ਦਿੰਦੇ ਆ, ਅਤੇ ਵਿਕੀ ਕਿੰਨੇ ਦੀ ਛੋਟਾਂ ਤੋਂ ਬਾਅਦ? ਬਹੱਤਰ ਰੁਪਏ ਦੀ, ਜਿਹਨੂੰ ਆਪਾਂ ਸੈਲਿੰਗ ਪ੍ਰਾਈਸ ਕਹਿ ਦਿੰਦੇ ਹਾਂ। ਤਾਂ ਬੋਲੋ ਕਿੰਨਾ ਮੁੱਲ ਘੱਟ ਗਿਆ? ਜੇ ਸਾਹਮਣੇ ਬੈਠੇ ਤੁਸੀਂ ਫਟਾਫਟ ਬੋਲ ਪੈਂਦੇ ਅਠਾਈ ਪ੍ਰਤੀਸ਼ਤ।
ਤੇ ਇਹਦਾ ਮਤਲਬ ਜਿਹੜਾ ਡਿਸਕਾਊਂਟ ਸੀ ਸਾਂਝਾ, ਉਹ ਅਠਾਈ ਪਰਸੈਂਟ ਹੋ ਗਿਆ, ਤੀਹ ਨਹੀਂ ਲਾਉਣਾ, ਸਮਝ ਗਏ? ਪਹਿਲਾਂ ਵੀਹ ਪਰਸੈਂਟ, ਸਿੱਧੇ ਹੀ ਸੌ ਚੋਂ ਵੀਹ ਘਟਾਇਆ ਕਰੋ, ਕਿੰਨਾ ਬਚ ਗਿਆ? ਅੱਸੀ। ਅੱਸੀ ਦੇ ਉੱਤੇ ਦਸ ਘਟਾਉਣੇ ਨੇ, ਦਸ ਦਾ ਮਤਲਬ ਕਿੰਨੇ ਘਟਾਉਣੇ? ਅੱਠ ਘਟਾਉਣੇ, ਕਿੰਨੇ ਰਹਿ ਗਏ? ਬਹੱਤਰ। ਸੌ ਦੀ ਚੱਲੀ, ਬਹੱਤਰਾਂ ਦੀ ਰਹਿ ਗਈ, ਕਿੰਨੇ ਪਰਸੈਂਟ ਹੋ ਗਿਆ? ਅਠਾਈ ਪਰਸੈਂਟ। ਇਹ ਸਵਾਲ ਦੇਖੋ, ਹੁਣ ਮੈਂ ਤੁਹਾਨੂੰ ਦੱਸਿਆ ਨਾ, ਲੋਅਰ ਕਲਾਸਿਸ ਕਰ ਲਿਆ ਕਰੋ। ਲੋਅਰ ਕਲਾਸਿਸ ਮਤਲਬ ਛੇਵੀਂ, ਸੱਤਵੀਂ ਤੇ ਅੱਠਵੀਂ। ਕੁਛ ਬੱਚੇ ਲਿਖਦੇ ਨੇ ਮੈਥ ਹਾਰਡ ਆ, ਹਾਰਡ ਕੁਛ ਨਹੀਂ ਹੈਗਾ। ਇਹ ਪਝੱਤਰ ਪਰਸੈਂਟ ਕਿਸੇ ਸੰਖਿਆ ਦਾ ਲਈਏ, ਉਹ 'ਚ ਪਝੱਤਰ ਪਰਸੈਂਟ ਜੋੜੀ, ਸੰਖਿਆ ਕਿੰਨੀ ਹੈ? ਐਕਸ। ਐਕਸ ਦਾ ਪਝੱਤਰ ਪਰਸੈਂਟ ਵਿੱਚ ਕਿੰਨਾ ਜੋੜੀਏ? ਪਝੱਤਰ। ਤਾਂ ਨਤੀਜੇ ਵਿੱਚ ਉਹੀ ਸੰਖਿਆ ਮਿਲਦੀ ਹੈ, ਸੇਮ ਨੰਬਰ। ਸੇਮ ਨੰਬਰ ਭਾਵ ਐਕਸ। ਬਣ ਗਈ ਸਮੀਕਰਨ। ਪੱਚੀ ਤੇ ਕੱਟਦੇ ਤਿੰਨ ਬਟੇ ਚਾਰ, ਪਝੱਤਰ ਇੱਧਰ ਰਹਿ ਗਿਆ, ਐਕਸ ਇੱਕ ਪਾਸੇ ਕਰ ਦਿਓ, ਐਕਸ ਐਕਸ ਘਟਾਓ ਐਕਸ, ਮਤਲਬ ਜਿਹੜੀ ਉਰੇ ਐਕਸ ਕਿੰਨੀ ਬਣ ਗਈ? ਤਿੰਨ ਐਕਸ ਬਟੇ ਚਾਰ। ਬੱਚੇ ਕਹਿੰਦੇ ਤਿੰਨ ਐਕਸ ਬਟੇ ਚਾਰ ਕਿੱਥੋਂ ਆਈ? ਬੇਟਾ, ਆਹ ਸੀ ਤਿੰਨ ਐਕਸ ਬਟੇ ਚਾਰ। ਠੀਕ ਹੈ? ਨਹੀਂ ਸਮਝ ਲੱਗਿਆ, ਮੈਂ ਦੁਬਾਰੇ ਦੱਸ ਦੇਣਾ ਤੁਹਾਨੂੰ। ਇਹ ਐਕਚੁਅਲ 'ਚ ਕਿੰਨਾ ਬਣ ਗਿਆ? ਤਿੰਨ ਐਕਸ ਬਟੇ ਚਾਰ ਜੋੜ ਪਝੱਤਰ ਬਰਾਬਰ ਹੈ ਐਕਸ। ਹੁਣ ਤਾਂ ਸਮਝ ਗਏ? ਹੁਣ ਇਹਨੂੰ ਇੱਧਰ ਲੈ ਜਾਓ, ਕਾਹਦਾ ਹੋ ਜੂ? ਘਟਾਓ ਦਾ। ਤਾਂ ਪਝੱਤਰ ਬਰਾਬਰ ਹੈ ਐਕਸ ਘਟਾਓ ਤਿੰਨ ਐਕਸ ਬਟੇ ਚਾਰ। ਹੁਣ ਇੱਕ ਐਕਸ ਚੋਂ ਤਿੰਨ ਐਕਸ ਬਟੇ ਚਾਰ ਘਟਾਉਣਾ, ਮੈਂ ਥੋੜ੍ਹਾ ਜਿਹਾ ਰੰਗ ਚੇਂਜ ਕਰਦਾ। ਤਾਂ ਪਝੱਤਰ ਬਰਾਬਰ ਹੈ ਕਿੰਨਾ ਆ ਗਿਆ? ਐਕਸ ਬਟੇ ਚਾਰ, ਕਿਉਂਕਿ ਇਹਨੂੰ ਲਿਖ ਲਓ ਚਾਰ ਬਟੇ ਚਾਰ। ਇੱਕ ਐਕਸ ਨੂੰ ਲਿਖ ਲਿਆ ਚਾਰ ਬਟੇ ਚਾਰ, ਤਾਂ ਐਕਸ ਬਰਾਬਰ ਕਿੰਨਾ ਹੋ ਗਿਆ? ਪਝੱਤਰ ਗੁਣਾ ਚਾਰ, ਪਝੱਤਰ ਚੌਕਾ ਕਿੰਨਾ ਹੁੰਦਾ? ਤਿੰਨ ਸੌ। ਤਾਂ ਐਕਸ ਦਾ ਮੁੱਲ ਕਿੰਨਾ ਆ ਗਿਆ? ਤਿੰਨ ਸੌ। ਤਾਂ ਸੰਖਿਆ ਕਿੰਨੀ ਸੀ? ਤਿੰਨ ਸੌ। ਹੁਣ ਦੇਖੋ, ਤਿੰਨ ਸੌ ਦਾ ਪਝੱਤਰ ਪੁਆਇੰਟ ਕਿੰਨਾ ਹੁੰਦਾ? ਦੋ ਸੌ ਪੱਚੀ। ਦੋ ਸੌ ਪੱਚੀ ਦੇ ਵਿੱਚ ਜੇ ਪਝੱਤਰ ਜੋੜ ਦਈਏ, ਬੋਲੋ ਕਿੰਨਾ ਬਣ ਜਾਂਦਾ? ਤਿੰਨ ਸੌ ਬਣ ਜਾਂਦੀ ਨਾ ਉਹੀ ਸੰਖਿਆ। ਇੱਦਾਂ ਆਪਾਂ ਬੇਟਾ ਚੈੱਕ ਵੀ ਕਰ ਸਕਦੇ ਹਾਂ। ਉਮੀਦ ਹੈ ਸਮਝ ਲੱਗ ਗਿਆ ਹੋਊ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਠੀਕ ਹੈ? Thank you.